ਇੱਕ ਵਾਰ ਫਿਰ ਤੋਂ ਵੱਧ ਸਕਦੀਆਂ ਨੇ Petrol Diesel ਦੀਆਂ ਕੀਮਤਾਂ। ਕੀ ਪ੍ਰਤੀ ਬੈਰਲ ਕੀਮਤ 100-150 ਡਾਲਰ ਤੱਕ ਪਹੁੰਚੇਗੀ? ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਇਜ਼ਰਾਈਲ ਅਤੇ ਈਰਾਨ ਦੇ ਵਿਚਕਾਰ ਲਗਾਤਾਰ ਯੁੱਧ ਚੱਲ ਰਿਹਾ। ਪਹਿਲਾਂ ਜਿਹੜਾ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ, ਈਰਾਨ ਦੇ ਫੌਜੀ ਟਿਕਾਣਿਆਂ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ 24 ਘੰਟਿਆਂ ਦੇ ਵਿੱਚ ਈਰਾਨ ਨੇ ਉਸ ਸਾਰੇ ਹਮਲਿਆਂ ਦਾ ਬਦਲਾ ਲਿਆ ਜਾਂਦਾ। ਇਜ਼ਰਾਈਲ ਦੇ ਵਿੱਚ ਕੁਝ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਰਾਤ ਨੂੰ 100-150 ਦੇ ਕਰੀਬ ਮਿਜ਼ਾਈਲਾਂ ਨੇ ਜਿਹੜੀਆਂ ਉਹ ਦਾਗ ਦਿੱਤੀਆਂ ਜਾਂਦੀਆਂ ਨੇ, ਪਰ ਫਿਰ ਉਸ ਤੋਂ ਕੁਝ ਕੁ ਘੰਟਿਆਂ ਬਾਅਦ ਮੁੜ ਤੋਂ ਜਿਹੜਾ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਕਿ ਜਿਹੜੇ ਈਰਾਨ ਦੇ ਤੇਲ ਦੇ ਰਿਫਾਈਨਰੀ ਆਇਲ ਨੇ ਜਾਂ ਤੇਲ ਦੇ ਜਿਹੜੇ ਖੂਹ ਨੇ, ਉਹਨਾਂ ਦੇ ਉੱਪਰ ਵੱਡਾ ਹਮਲਾ ਕੀਤਾ ਜਾਂਦਾ। ਇਹ ਹਮਲਾ ਉੱਤਰ ਪੱਛਮੀ ਈਰਾਨ ਦੇ ਖੁਜੇਮਸਤਾਨ ਸੂਬੇ ਦੇ ਵਿੱਚ ਹੋਇਆ, ਜਿੱਥੇ ਕਿ ਈਰਾਨ ਦੇ ਵੱਡੀਆਂ ਤੇਲ ਉਤਪਾਦਨ ਦੀਆਂ ਜਿਹੜੀਆਂ ਵੱਡੀਆਂ ਆਇਲ ਰਿਫਾਈਨਰੀਜ਼ ਨੇ, ਜਾਣੀ ਕਿ ਤੇਲ ਦੇ ਖੂਹ ਨੇ, ਪ੍ਰੋਸੈਸਿੰਗ ਯੂਨਿਟ ਦਾ ਵੱਡਾ ਨੁਕਸਾਨ ਹੋਇਆ। ਇਸ ਹਮਲੇ ਦੀ ਜਿਹੜੀ ਪੁਸ਼ਟੀ ਆ ਉੱਥੋਂ ਦੇ ਸਥਾਨਕ ਅਤੇ ਅੰਤਰਰਾਸ਼ਟਰੀ ਮੀਡੀਆ ਰਿਪੋਰਟਾਂ ਦੇ ਰਾਹੀਂ ਹੋਈ ਹੈ। ਹਾਲਾਂਕਿ ਇਰਾਨੀ ਸਰਕਾਰ ਦੇ ਵੱਲੋਂ ਅਧਿਕਾਰਕ ਤੌਰ ਤੇ ਇਸ ਹਮਲੇ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਤੇਲ ਦੀ ਸਪਲਾਈ ਦੇ ਵਿੱਚ ਇਸ ਸਾਰੇ ਦੇ ਨਾਲ ਵੱਡੀ ਰੁਕਾਵਟ ਆ ਸਕਦੀ ਆ, ਭਾਵ ਕਿ ਜਿਹੜੀ ਤੇਲ ਦੀ ਸਪਲਾਈ ਆ ਉਹ ਘਟ ਸਕਦੀ ਹੈ। ਇਸ ਹਮਲੇ ਦੇ ਨਾਲ ਈਰਾਨ ਦੇ ਤੇਲ ਦੀ ਉਤਪਾਦਨ ਸਮਰੱਥਾ ਦੇ ਵਿੱਚ ਵੱਡੀ ਘਾਟ ਆ ਸਕਦੀ ਹੈ। ਈਰਾਨ ਇੱਕ ਤੇਲ ਉਤਪਾਦਨ ਦਾ ਦੁਨੀਆ ਦੇ ਵਿੱਚ ਵੱਡਾ ਦੇਸ਼ ਮੰਨਿਆ ਜਾਂਦਾ, ਜੋ ਕਿ ਹਰ ਰੋਜ਼ ਲਗਭਗ 3.5 ਮਿਲੀਅਨ ਬੈਰਲ ਆ ਜਿਹੜਾ ਕੱਚਾ ਤੇਲ ਉਤਪਾਦਨ ਕਰਦਾ। ਜੇਕਰ ਉਤਪਾਦਨ ਘਟਦਾ ਤਾਂ ਵਿਸ਼ਵ ਪੱਧਰ ਤੇ ਜਿਹੜੀ ਤੇਲ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਆ। ਮਾਰਕੀਟ ਅਨੁਮਾਨ ਲਗਾ ਰਹੀ ਹੈ ਕਿ ਭਾਵ ਕਿ 100 ਤੋਂ ਲੈ ਕੇ 150 ਡਾਲਰ ਪ੍ਰਤੀ ਬੈਰਲ ਤੱਕ ਵੀ ਪਹੁੰਚ ਸਕਦੇ ਨੇ। ਭਾਰਤ ਸਮੇਤ ਵਿਸ਼ਵ ਭਰ ਦੀਆਂ ਜਿਹੜੀਆਂ Petrol Diesel ਦੀਆਂ ਕੀਮਤਾਂ ਨੇ ਉਹ ਵੀ ਵੱਧ ਸਕਦੀਆਂ ਨੇ। ਭਾਰਤ ਜੋ ਆਪਣੀ ਲੋੜ ਦਾ ਤਕਰੀਬਨ 85% ਤੋਂ ਵੱਧ ਜਿਹੜਾ ਕੱਚਾ ਤੇਲ ਆ ਵਿਦੇਸ਼ਾਂ ਤੋਂ ਮੰਗਵਾਉਂਦਾ, ਇਸ ਹਮਲੇ ਤੋਂ ਬਾਅਦ ਭਾਰਤ ਵੀ ਇਸ ਗੱਲ ਨੂੰ ਲੈ ਕੇ ਕੱਚੇ ਤੇਲ ਦੀ ਜਿਹੜੀ ਉਧਰੋਂ ਇੰਪੋਰਟ ਕਰਨ ਨੂੰ ਲੈ ਕੇ ਪ੍ਰਭਾਵਿਤ ਹੋ ਸਕਦਾ, ਇਸ ਦੇ ਪ੍ਰਭਾਵ ਹੇਠਾਂ ਆ ਸਕਦਾ। ਜੇਕਰ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਤੇਲ ਦੇ ਭਾਅ ਵਧਦੇ ਹਨ ਤਾਂ ਭਾਰਤ ਦੇ ਵਿੱਚ ਵੀ Petrol Diesel ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਸਕਦਾ। ਹਾਲਾਂਕਿ ਹਲੇ ਤੱਕ ਭਾਰਤੀ ਸਰਕਾਰ ਦੇ ਵੱਲੋਂ ਕਿਸੇ ਵੀ ਦਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜਾ ਵਾਧੇ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ, ਪਰ ਇਸ ਗੱਲ ਨੂੰ ਲੈ ਕੇ ਮਾਰਕੀਟ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪਿਛਲੇ ਹਮਲੇ ਅਤੇ ਇਜ਼ਰਾਈਲ ਅਤੇ ਜਿਹੜਾ ਈਰਾਨ ਦੇ ਵਿੱਚ ਤਣਾਅ ਵਧਿਆ ਤਾਂ ਦਰਅਸਲ ਲੰਬੇ ਸਮੇਂ ਤੋਂ ਜਿਹੜਾ ਤਕਰੀਬਨ 2024 ਤੋਂ ਜਿਹੜਾ ਇਹ ਜਿਹੜਾ ਮਸਲਾ ਚੱਲ ਰਿਹਾ, ਪਰ ਇਸ ਵਕਤ ਬਹੁਤ ਜ਼ਿਆਦਾ ਮਸਲਾ ਵਧਿਆ ਹੋਇਆ, ਜਿਸ ਨੇ ਜਿਹੜਾ ਦੁਨੀਆ ਭਰ ਨੂੰ ਇਸ ਗੱਲ ਨੂੰ ਲੈ ਕੇ ਜਿਹੜਾ ਤਣਾਅ ਦੇ ਵਿੱਚ ਬਣਾ ਕੇ ਰੱਖ ਦਿੱਤਾ, ਕਿਉਂਕਿ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਇਜ਼ਰਾਈਲ ਨੇ ਜਿਹੜਾ ਈਰਾਨ ਦੇ ਤੇਲ ਦੇ ਜਿਹੜੇ ਖੂਹ ਨੇ, ਰਿਫਾਈਨਰੀ ਆਇਲ ਸਿਸਟਮ ਆ, ਜਿੱਥੇ ਜਿਹੜਾ ਵੱਡੇ ਪੱਧਰ ਤੇ ਤੇਲ ਪੈਦਾ ਕੀਤਾ ਜਾਂਦਾ, ਉੱਥੇ ਹਮਲਾ ਕੀਤਾ ਜਾਂਦਾ। ਹਾਲਾਂਕਿ ਇਸ ਹਮਲੇ ਜਿਹੜੀ ਪੁਸ਼ਟੀ ਆ ਈਰਾਨ ਦੇ ਜਿਹੜੇ ਮਾਫ ਕਰਨਾ ਈਰਾਨ ਦੇ ਜਿਹੜੇ ਉੱਥੋਂ ਦੇ ਜਿਹੜੇ ਸਥਾਨਕ ਮੀਡੀਆ ਜਾਂ ਅੰਤਰਰਾਸ਼ਟਰੀ ਮੀਡੀਆ ਦੀਆਂ ਰਿਪੋਰਟਾਂ ਨੇ ਉਸ ਦੇ ਵਿੱਚ ਪੁਸ਼ਟੀ ਕੀਤੀ ਗਈ। ਹਾਲਾਂਕਿ ਈਰਾਨ ਦੀ ਸਰਕਾਰ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਤੁਹਾਨੂੰ ਇਹ ਦੱਸ ਦਈਏ ਕਿ ਜਿਹੜਾ ਈਰਾਨ ਦੇ ਵਿੱਚ ਕੱਚਾ ਤੇਲ ਪੈਦਾ ਹੁੰਦਾ ਤਾਂ ਦੁਨੀਆ ਦੇ ਵਿੱਚ ਬਹੁਤ ਵੱਡਾ ਹਿੱਸਾ ਰੱਖਦਾ। ਹਰ ਰੋਜ਼ ਲਗਭਗ 3.5 ਮਿਲੀਅਨ ਬੈਰਲ ਆ ਜਿਹੜਾ ਕੱਚਾ ਤੇਲ ਈਰਾਨ ਦੇ ਵਿੱਚ ਪੈਦਾ ਕੀਤਾ ਜਾਂਦਾ। ਤਾਂ ਇਹ ਜਿਹੜਾ ਦੁਨੀਆ ਭਰ ਦੇ ਵਿੱਚ ਜਿਸ ਨੂੰ Organisation of the Petroleum Exporting Countries ਦਾ ਇੱਕ ਮੁੱਖ ਦੇਸ਼ ਮੰਨਿਆ ਜਾਂਦਾ, ਜਾਣੀ ਕਿ ਇੱਕ ਈਰਾਨ ਉਹ ਦੇਸ਼ ਆ ਕਿ ਦੁਨੀਆ ਭਰ ਦੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਿਹੜਾ ਕੱਚਾ ਤੇਲ ਪਹੁੰਚਾਉਂਦਾ। ਉੱਥੇ ਹੀ ਭਾਰਤ ਵੀ ਇੱਥੋਂ ਜਿਹੜਾ ਵੱਡੇ ਪੱਧਰ ਤੇ ਤੇਲ ਪ੍ਰਾਪਤ ਕਰਦਾ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਹੁਣ ਮਾਰਕੀਟ ਇਹ ਅਨੁਮਾਨ ਲਗਾ ਰਹੀ ਆ ਕਿ 100 150 ਡਾਲਰ ਪ੍ਰਤੀ ਬੈਰਲ ਤੱਕ ਪਹੁੰਚ ਸਕਦੇ ਨੇ। ਬਹੁਤ ਜਾਣੀ ਕਿ ਲਗਾਤਾਰ ਕੀਮਤਾਂ ਦੇ ਵਿੱਚ ਵਾਧਾ ਹੋ ਸਕਦਾ। ਜੇਕਰ ਇਸੇ ਤਰੀਕੇ ਦੇ ਨਾਲ ਕੱਚੇ ਤੇਲ ਦੀ ਜਿਹੜੀ ਕੀਮਤ ਆ 100 ਤੋਂ ਲੈ ਕੇ 150 ਡਾਲਰ ਤੱਕ ਪ੍ਰਤੀ ਬੈਰਲ ਤੱਕ ਪਹੁੰਚਦੇ ਨੇ, ਤਾਂ ਇਸ ਦੇ ਨਾਲ ਭਾਰਤ ਸਮੇਤ ਵਿਸ਼ਵ ਭਰ ਦੀਆਂ ਜਿਹੜੀਆਂ Petrol Diesel ਦੀਆਂ ਕੀਮਤਾਂ ਨੇ ਉਸ ਦੇ ਵਿੱਚ ਵਾਧਾ ਹੋ ਸਕਦਾ। ਤਾਂ ਇਸ ਦੇ ਨਾਲ ਵਿਸ਼ਵ ਦੇ ਜਿਹੜੇ ਬਹੁਤ ਸਾਰੇ ਮੁਲਕ ਨੇ ਜਾਂ ਫਿਰ ਜਿਹੜੀਆਂ ਮਾਰਕੀਟਾਂ ਨੇ ਉਹ ਅਨੁਮਾਨ ਲਗਾ ਰਹੀਆਂ ਨੇ ਕਿ ਚਿੰਤਾ ਦਾ ਵਿਸ਼ਾ, ਇਸ ਦੇ ਨਾਲ ਆਮ ਲੋਕਾਂ ਦੇ ਉੱਪਰ ਵੱਡਾ ਇਫੈਕਟ ਪੈਣ ਵਾਲਾ, ਕਿਉਂਕਿ ਭਾਰਤ 85% ਜਿਹੜਾ ਕੱਚਾ ਤੇਲ ਆ ਬਾਕੀ ਦੇਸ਼ਾਂ ਤੋਂ ਜਿਹੜਾ ਲੈ ਕੇ ਆਉਂਦਾ। ਜੇਕਰ ਉਸੇ ਤਰੀਕੇ ਜੋ ਈਰਾਨ ਤੋਂ ਵੱਡਾ ਹਿੱਸਾ ਲੈ ਕੇ ਆਉਂਦਾ, ਜੇਕਰ ਉਹ ਈਰਾਨ ਤੋਂ ਹਿੱਸਾ ਨਹੀਂ ਮਿਲਦਾ ਤਾਂ ਫਿਰ ਸੁਭਾਵਿਕ ਜਿਹੀ ਗੱਲ ਆ ਕਿ ਭਾਰਤ ਦੇ ਵਿੱਚ ਵੀ ਜਿਹੜੀ ਕੱਚੇ ਤੇਲ ਦੀ ਮਾਰਕੀਟ ਆ, Petrol Diesel ਦੀ ਮਾਰਕੀਟ ਆ, ਉਹ ਤੇਜ਼ ਹੋ ਜਾਵੇਗੀ, ਜਿਸ ਦੇ ਨਾਲ ਕਿ ਆਮ ਲੋਕਾਂ ਦੀ ਜੇਬ ਦੇ ਉੱਪਰ ਅਸਰ ਪਵੇਗਾ।